ਮੈਂ ਕਿਹਾ ਚਲੋ ਬੈਨਰ ਤੇ ਸ਼ੂਟ ਕਰ ਲਾਂਗੇ।
ਤੇ 20-30 ਵਾਰੀ ਦਫ਼ਤਰ ਆ ਚੁੱਕੇ ਆ।
ਬਹੁਤ ਵਧੀਆ ਜੀ, ਬਹੁਤ ਬਹੁਤ ਵਧਾਈਆਂ।
ਹੋ ਜਾਣ।
ਲਾਲੀ ਚ ਲੋਕ ਹੁਣ ਦੋ ਦੋ ਗੁਲਦਸਤੇ ਦਿਓ, ਸ਼ਾਇਦ ਕਿਰਾਇਆ ਮਾਫ ਕਰ ਦੇਣ। ਤੁਸੀਂ ਬਰਾਬਰ ਬਰਾਬਰ ਬਰਾਬਰ, ਦੋਨੋਂ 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 ਪਾਸੇ ਪਾ ਦੇ, ਦੋਨੋਂ ਪਾਸੇ ਯਾਰ, ਦੋਨੋਂ ਪਾਸੇ। ਉਹ ਆਏ ਸਾਰੇ
ਇਹਨਾਂ ਦੀ ਤਾਂ
ਨਾਲ ਨਾਲ ਫੋਟੋ ਵੀ ਖਿਚਾਈ ਜਾਓ, ਨਾਲ ਨਾਲ ਖਿਚਾਈ ਜਾਓ।
ਇੱਕ ਮਿੰਟ, ਫੋਟੋ ਇੱਕ ਮਿੰਟ ਮੈਡਮ ਸਾਹਿਬ।
ਮੈਂ ਸਾਹਿਬ, ਹਾਂਜੀ, ਕੋਈ ਨਹੀਂ, ਕੋਈ ਨਹੀਂ, ਜਾਓ ਨਾਲ ਨਾਲ ਫੋਟੋ।
ਹਾਂਜੀ, ਮੈਂ ਕੋ ਫੋਟੋ ਖਿੱਚ ਲੈਣੀ।
ਤੁਸੀਂ ਪਾਓ ਕੁੰਵਰ ਜੀ, ਨਾਲ ਨਾਲ ਫੋਟੋ ਚਾਹੀਏ, ਇੱਧਰ ਪਾਓ।
ਹਾਂਜੀ ਹਾਂਜੀ, ਇੱਕ ਫੋਟੋ।
ਮੈਂ ਸਾਹਿਬ, ਆ ਗਈ ਨਾ ਫੋਟੋ ਮੇਰੀ? ਮੇਰੇ ਕੋਲ ਹੈਗਾ, ਮੇਰਾ ਫੋਨ ਦੇਣਾ।
ਆ ਰਿਹਾ, ਆ ਰਿਹਾ, ਆ ਰਿਹਾ। ਉਹ ਇੱਕ ਮਿੰਟ ਵਰਿੰਦਰ ਭਾਈ, ਖਿੱਚੋ ਜਰਾ ਇੱਕ ਮਿੰਟ। ਇੱਧਰ ਆ, ਇੱਕ ਇੱਧਰ ਇੱਧਰ ਆਣਾ।
ਸਤਿਕਾਰਯੋਗ ਡਾਕਟਰ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਜਤਿੰਦਰ ਸਿੰਘ ਮੋਤੀ ਭਾਟੀਆ ਜੀ, Mayor Satpal Sokhi ਜੀ, ਲਾਲੀ ਚੰਡੋਕ ਜੀ, ਵਰਿੰਦਰਪਾਲ ਜੀ, ਨਰਿੰਦਰਜੀਤ ਜੀ, ਇਲਾਕਾ ਵਾਸੀਆਂ ਨੂੰ, ਕਲੋਨੀਆਂ ਨੂੰ, ਖਾਸ ਤੌਰ ਤੇ ਅੰਮ੍ਰਿਤਸਰ ਪਵਿੱਤਰ ਸ਼ਹਿਰ ਨੂੰ ਇਹਦਾ ਕਿੰਨਾ ਬਣੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਆ ਸਾਨੂੰ ਸਾਰਿਆਂ ਨੂੰ ਅਹਿਸਾਸ ਲੜੀ ਸੀਗੀ, ਪਰ ਜਿੱਤ ਕੇ ਇੰਨੀ ਖੁਸ਼ੀ ਸ਼ਾਇਦ ਨਾ ਹੁੰਦੀ ਜਿੰਨੀ ਮੋਤੀ ਭਾਟੀਆ ਜੀ ਦੇ ਮੇਅਰ ਬਣਨ ਤੇ ਸਾਨੂੰ ਖੁਸ਼ੀ ਹੋਈ ਹੈ। ਸਾਨੂੰ ਲੱਗਦਾ ਕਿ ਅਸੀਂ ਆਪ ਹੀ ਮੇਅਰ ਬਣ ਗਏ ਆ। ਤੁਹਾਨੂੰ ਸਾਰਿਆਂ ਨੂੰ ਅੱਜ ਇੱਥੇ ਆਇਆਂ ਨੂੰ ਜੀ ਆਇਆਂ ਆਖਦਾ ਹਾਂ। ਚਾਹੁੰਦਾ ਇਸ ਤੋਂ ਪਹਿਲੇ ਕਿ ਮੈਂ ਕਿਸੇ ਹੋਰ ਨੂੰ ਇਨਵਾਈਟ ਕਰਾਂ, ਇੱਕ ਤੇ ਬੜੇ ਸਾਹਿਬ, ਤੁਹਾਡੇ ਕੋਲ ਤੇ ਦੋ ਤਰ੍ਹਾਂ ਦੇ ਆਲਰੇਡੀ ਫੋਰਸ ਹੈ, ਇੱਕ ਕਾਰਪੋਰੇਸ਼ਨ ਦੇ EMPLOYEES, ਜਿਹੜੇ ਕਿ ਸੈਲਰੀ ਦੇ ਕੰਮ ਕਰਦੇ ਨੇ, ਉਹਨਾਂ ਨੇ ਕੰਮ ਕਰਨਾ ਹੀ ਹੈ। ਇੱਕ ਤੁਹਾਡੇ ਕੋਲ ਕੌਂਸਲਰ ਨੇ, ਜਿਨ੍ਹਾਂ ਨੇ ਵੋਟਾਂ ਲੈਣ ਵਾਸਤੇ ਵੀ ਕੰਮ ਕਰਨਾ ਹੀ ਕਰਨਾ ਹੈ। ਮੇਰੀ ਇੱਕ ਜਾਤੀ ਰਾਏ ਹੈ ਕਿ ਤੁਸੀਂ ਇੱਕ ਵਰਕ ਫੋਰਸ ਵਲੰਟੀਅਰ ਦੀ, ਜਿਹੜੇ ਤੁਹਾਡੇ ਸਹਿਯੋਗੀ ਨੇ, ਨਿਸ਼ੁਲਕ ਕੰਮ ਕਰਨਾ ਚਾਹੁੰਦੇ ਨੇ, 100, 50, 150, 200 ਬੰਦਿਆਂ ਦੀ ਇੱਕ ਕਮੇਟੀ ਬਣਾਓ ਜਿਹੜੀ ਤੁਹਾਨੂੰ ਸਿੰਸੀਅਰ ਐਡਵਾਈਸ ਦੇਵੇ, ਸਮੇਂ ਤੋਂ ਸਮੇਂ ਤੁਹਾਡੀ ਹੈਲਪ ਵੀ ਕਰੇ। ਦੂਸਰੀ ਗੱਲ, ਸ਼ਹਿਰ ਦੇ ਵਿੱਚ ਮੈਂ ਕਹਿੰਦਾ ਅਗਰ ਕੋਈ ਵੀ ਬੰਦਾ Mayor ਆ ਜੇ, ਕੰਮ ਕੋਈ ਵੀ ਨਾ ਕਰੇ ਸਿਵਾਏ ਮਿੱਟੀ ਘੱਟਾ ਤੇ ਕੂੜਾ ਹੀ ਚੁੱਕਿਆ ਜਾਵੇ ਨਾ ਅੰਮ੍ਰਿਤਸਰ ਦੇ ਵਿੱਚੋਂ, ਜਿੰਨੇ ਮਲਬੇ ਪਏ ਨੇ, ਜਿੰਨਾ ਦਿੱਖ ਮਾੜੀ ਲੱਗਦੀ ਏ, ਇੰਨਾ ਟੂਰਿਸਟ ਆਉਂਦਾ ਅੰਮ੍ਰਿਤਸਰ ਦੇ ਵਿੱਚ, ਉਹ ਜਿਹੜੀ ਮਲਬੇ ਸਾਰੇ ਦੀ ਅਪੀਲ ਹੋ ਰਿਹਾ ਕਿ ਜੇਕਰ ਤੁਹਾਡੇ ਪਰਵਿਊ ਦੇ ਵਿੱਚ ਆਂਦਾ ਹੋਵੇ, ਆ ਜਿਹੜੇ ਪੋਸਟਰ ਲੱਗਦੇ ਨੇ, ਬੱਸ ਅੱਡੇ ਦੇ ਸਾਹਮਣੇ ਵੀ ਬੜੇ ਲੱਗੇ ਨੇ, ਹੋਰ ਥਾਵਾਂ ਤੇ ਵੀ ਪੋਸਟਰ ਲੱਗਦੇ ਨੇ, ਇੰਨੀਆਂ ਗੰਦੀਆਂ ਦੀਵਾਰਾਂ ਹੋ ਜਾਂਦੀਆਂ ਨੇ, ਬੜਾ ਮਾੜਾ ਜਿਹਾ ਇੰਪ੍ਰੈਸ਼ਨ ਸਾਰੇ ਸ਼ਹਿਰ ਦਾ ਪੈਂਦਾ ਹੈ। ਚੰਗੀਆਂ ਭਲੀਆਂ ਸੜਕਾਂ ਹੁੰਦੀਆਂ ਨੇ, ਪਰ ਉਹਦੇ ਪੋਸਟਰਾਂ ਕਰਕੇ ਹੀ ਇੰਨੀਆਂ ਭੈੜੀਆਂ ਲੱਗਦੀਆਂ ਨੇ। ਉਹਨੂੰ ਇੱਕ ਤੇ ਰਿਮੂਵ ਕਰਾਓ, ਇਹ ਕੋਈ ਲਾਜ ਅਗਰ ਬਣ ਸਕਦਾ ਹੈ ਤੇ ਉਹਨੂੰ ਵੀ ਬਣਾ ਕੇ ਅਸੀਂ ਉਸ ਪਾਸੇ ਨੂੰ ਵੀ ਤੁਰੀਏ ਕਿ ਦੇਖਣ ਨੂੰ ਆਲਾ ਦੁਆਲਾ ਸਾਨੂੰ ਸੋਹਣਾ ਲੱਗੇ। ਇੱਦਾਂ ਹੈ, ਇਹ ਤੇ ਰੂਟੀਨ 'ਚ ਹੋਣੇ ਹੀ ਹੋਣੇ ਨੇ। ਇਹ ਮੇਰੀ ਪਰਸਨਲ ਜਾਤੀ ਰਾਏ ਹੈ, ਬਾਕੀ ਤੁਸੀਂ ਆਪਣੇ ਵਿਚਾਰ ਕਰ ਸਕਦੇ ਹੋ। ਮੈਂ ਨਰਿੰਦਰ ਜੀ ਨੂੰ
ਫਿਰ ਸਾਰੇ ਲੋਕਾਂ ਦਾ ਸਿਰ ਉੱਚਾ ਹੋਵੇ। ਮੈਂ ਆਪ ਜੀ ਦਾ ਫਿਰ ਇੱਕ ਵਾਰੀ ਬਹੁਤ ਬਹੁਤ ਸਵਾਗਤ ਕਰਦਾ ਜੀ।
ਇੱਥੇ ਪਹੁੰਚੇ ਨੇ। ਸਾਡੀ ਸਾਰੀ ਮਾਰਕੀਟ ਵੱਲੋਂ, ਸਾਡੀ ਸਾਰੀ ਐਸੋਸੀਏਸ਼ਨ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਨਾਲ ਸਾਡੇ ਵੀਰ ਜੀ ਕੁੰਵਰ ਵਿਜੇ ਪ੍ਰਤਾਪ ਜੀ, ਜਿਹੜੇ ਇੱਕ ਜਾਣਾ ਮਾਣਾ ਨਾਂ ਹੈ, ਖੁਦ ਬ੍ਰਾਂਡ ਨੇ, ਇਹਨਾਂ ਦੇ ਕਰਕੇ ਹੀ ਪੰਜਾਬ ਦੇ ਵਿੱਚ ਅੱਜ ਸਰਕਾਰ ਬਣੀ ਹੈ। ਮੈਨੂੰ ਯਾਦ ਹੈ ਕੁੰਵਰ ਸਾਹਿਬ, ਇਸ ਪਰਿਵਾਰ ਦੀ ਜਿਹੜੀ ਕੁਰਬਾਨੀ ਹੈ ਉਹ ਅੱਜ ਰੰਗ ਲਾਈ ਹੈ ਕਿ ਅੱਜ ਭਾਟੀਆ ਪਰਿਵਾਰ ਅੱਜ ਪਹਿਲੀ ਵਾਰੀ ਨਹੀਂ ਕੌਂਸਲਰ ਬਣ ਕੇ ਸਾਡੀ ਪਾਰਟੀ 'ਚ ਆਏ। ਸਭ ਤੋਂ ਪਹਿਲਾ ਜਿਹੜਾ ਕੌਂਸਲਰ ਹੈ ਆਮ ਆਦਮੀ ਪਾਰਟੀ ਦਾ, ਉਹ ਵੀ ਇਸ ਪਰਿਵਾਰ ਦਾ ਮੈਂਬਰ ਹੈ, ਅਮਰਜੀਤ ਸਿੰਘ ਜੀ ਭਾਟੀਆ। ਇਹਨਾਂ ਦੀ ਏਡੀ ਵੱਡੀ ਕੁਰਬਾਨੀ ਹੈ ਸਾਡੀ ਪਾਰਟੀ ਵਾਸਤੇ ਕਿ ਜਦੋਂ ਮਜੀਠੀਏ ਦਾ ਤੇ ਕੁੰਵਰ ਵਿਜੇ ਉਹਦਾ ਆਪਣਾ ਕੇਜਰੀਵਾਲ ਸਾਹਿਬ ਦਾ ਜਦੋਂ ਵਿਵਾਦ ਹੋਇਆ, ਉਦੋਂ ਕੋਈ ਵੀ ਬੰਦਾ
ਨਿੱਘਾ ਸਵਾਗਤ ਸਰਦਾਰ ਮੋਤੀ ਭਾਟੀਆ ਜੀ, ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਸੋਢੀ ਸਾਹਿਬ, ਵਰਿੰਦਰਪਾਲ ਸਿੰਘ ਜੀ, ਜਿਨ੍ਹਾਂ ਨੂੰ ਵੀ ਮੈਂ ਜਾਣਦਾ ਜੀ, ਮੈਂ ਸਾਰਿਆਂ ਦਾ ਨਿੱਘਾ ਸਵਾਗਤ ਕਰਦਾ ਜੀ। ਜਿੰਨੇ ਵੀ ਲੋਕ ਇੱਥੇ ਬੈਠੇ ਨੇ, ਇਹਨਾਂ ਦੀ ਪਰਸਨੈਲਿਟੀ ਦੇ ਵਿੱਚ ਇਹਨਾਂ ਦੇ ਬਾਰੇ ਕੁਝ ਬੋਲਣਾ ਇਹ ਆਪਣੇ ਆਪ ਦੇ ਵਿੱਚ ਕੋਈ ਇਸ ਚੀਜ਼ ਦੀ ਲੋੜ ਨਹੀਂ ਹੈ, ਕਿਉਂਕਿ ਆਪਣੇ ਆਪ ਦੇ ਵਿੱਚ ਖੁਦ ਸੰਪੂਰਨ ਨੇ ਔਰ ਇਹਨਾਂ ਦੇ ਕਾਰੋਬਾਰ ਕੰਮ ਕਰਨ ਦਾ ਤਰੀਕਾ ਜਿਹੜਾ ਹਰ ਕਿਸੇ ਨੇ ਉਹਦਾ ਮਜ਼ਾ ਲਿਆ ਹੋਇਆ। ਮੈਂ ਤਾਂ ਕਹਿੰਦਾ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਜਦੋਂ ਇੱਥੋਂ ਦੇ ਐਸਐਸਪੀ ਸਨ, ਕੁੰਵਰ ਸਾਹਿਬ ਨੇ ਇੱਥੇ ਉਹੋ ਜਿਹਾ ਕੰਮ ਕੀਤਾ ਕਿ ਅੰਮ੍ਰਿਤਸਰ ਦਾ ਬੰਦਾ ਬੰਦਾ, ਬੱਚਾ ਬੱਚਾ ਇਹਨਾਂ ਨੂੰ ਜਾਣਦਾ। ਕੋਈ ਬੱਚਾ ਵੱਡਾ ਹੁੰਦਾ ਹੈ ਤੇ ਉਹ ਪੁੱਛਦਾ ਵੀ ਕੁੰਵਰ ਸਾਹਿਬ ਕੌਣ ਸਨ ਜਿਨ੍ਹਾਂ ਦੀ ਤੁਸੀਂ ਇੰਨੀ ਗੱਲ ਕਰਦੇ ਹੋ। ਮੋਤੀ ਭਾਟੀਆ ਜੀ ਮੇਰੇ ਨਾਲ ਬੜੇ ਲੰਮਾ ਚੌੜੀ ਇਹਨਾਂ ਦੀ ਐਸੋਸੀਏਸ਼ਨ ਰਹੀ ਹੈ ਜੀ ਪਹਿਲਾਂ, ਕਿਉਂਕਿ ਇਹਨਾਂ ਦਾ ਸਾਡੇ ਹੀ ਏਰੀਆ ਦੇ ਵਿੱਚ ਸੀ ਇਹਨਾਂ ਦੀ ਵਾਰਡ, ਹੁਣ ਨਾਲ ਦੀ ਵਾਰਡ 'ਚ ਵੀ ਗਏ ਹੈ, ਇਹ ਉੱਥੋਂ ਵੀ ਜਾ ਕੇ ਜਿੱਤੇ। ਇਹ ਤੋਂ ਸ਼ੋਅ ਹੁੰਦਾ ਕਿ ਮੋਤੀ ਭਾਟੀਆ ਜੀ ਕਿੰਨੇ ਜ਼ਿਆਦਾ ਪਪੂਲਰ ਨੇ ਆਪਣੀ ਸਟੇਟ ਦੇ ਵਿੱਚ। ਮੈਂ ਇਹਨਾਂ ਨੂੰ ਇਹਨਾਂ ਦੇ ਮੱਥੇ ਦੇ ਉੱਤੇ ਕਦੀ ਤਿਊੜੀ ਪਾਇਆ ਨਹੀਂ ਵੇਖਿਆ। ਜਿਹੜਾ ਮਰਜ਼ੀ ਤੁਸੀਂ ਕੰਮ ਲੈ ਜਾਓ, ਇਹਨਾਂ ਨੇ ਇੱਕ ਮਿੰਟ ਨਹੀਂ ਲਾਣਾ। ਜਿੱਥੇ ਕੋਈ ਔਖੀ ਤੋਂ ਔਖੀ ਸਿਚੁਏਸ਼ਨ ਵੀ ਕਦੀ ਬਣੀ ਹੈ, ਮੋਤੀ ਭਾਟੀਆ ਜੀ ਉਸ ਤੋਂ ਇਸ ਤਰ੍ਹਾਂ ਨਿਕਲ ਜਾਂਦੇ ਜਿਹੜਾ ਗਰਮ ਮੱਖਣ ਦੇ ਵਿੱਚ ਗਰਮ ਛੁਰੀ ਮਾਰੀ ਹੁੰਦੀ, ਮਸਲਾ ਆਪਣੇ ਆਪ ਹੱਲ ਹੋ ਜਾਂਦਾ। ਛੋਟੇ ਤੋਂ ਛੋਟੇ ਤੋਂ ਲੈ ਕੇ ਵੱਡੇ ਤੋਂ ਵੱਡਾ ਕੰਮ ਜਿਹੜਾ ਮੋਤੀ ਭਾਟੀਆ ਜੀ ਸਾਡੇ ਫਟਾਫਟ ਅਵੇਲੇਬਲ ਮਤਲਬ।
ਅੱਜ ਦੇ ਸਾਡੇ ਮੁੱਖ ਮਹਿਮਾਨ ਸ਼੍ਰੀ ਕੁੰਵਰ ਵਿਜੇ ਜੀ, ਸ਼ਹਿਰ ਦੇ ਨਵ ਨਿਯੁਕਤ Mayor ਜਤਿੰਦਰ ਮੋਤੀ ਭਾਟੀਆ ਜੀ, ਉਹਨਾਂ ਦਾ ਅਸੀਂ ਜੀ ਆਇਆਂ ਕਹਿੰਦੇ ਹਾਂ। ਸ਼ਹਿਰ ਦੇ ਵਿੱਚ ਮੈਂ ਤੇ ਇਹ ਸਮਝਣਾ ਵੀ ਜਿਹੜੇ ਅਫਸਰ ਸਾਹਿਬਾਨ ਨੂੰ ਜਾਂ ਕਿਸੇ ਰਾਜਸੀ ਬੰਦੇ ਨੂੰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਦਾ, ਉਹ ਵਡਭਾਗਾ, ਕਿਉਂਕਿ ਸ਼ਹਿਰ ਜਿਹੜਾ ਗੁਰੂ ਰਾਮਦਾਸ ਸਾਹਿਬ ਦੀ ਵਸਾਈ ਨਗਰੀ ਆ, ਇਹਦੇ ਵਿੱਚ ਜੇ ਕੋਈ ਕਰ ਪਾਵੇ ਤੇ ਫਿਰ ਉਹ ਇੱਕ ਮਿਸਾਲ ਰਹਿੰਦੀ ਆ। ਮੈਂ ਦੋ ਗੱਲਾਂ ਤੁਹਾਡੇ ਧਿਆਨ 'ਚ ਲਿਆ ਰਿਹਾ। ਕੁੰਵਰ ਸਾਹਿਬ ਐਸਐਸਪੀ ਵੀ ਨਿਯੁਕਤ ਰਹੇ, ਐਸਪੀ ਸਿਟੀ ਵੀ ਨਿਯੁਕਤ ਰਹੇ, ਕਮਿਸ਼ਨਰ ਵੀ ਨਿਯੁਕਤ ਰਹੇ, ਡੀਆਈਜੀ ਬਾਰਡਰ ਰੇਂਜ ਵੀ ਰਹੇ, ਪਰ ਉਹਨਾਂ ਨੇ ਆਪਣੀ ਖਿੱਤੇ ਜ਼ਿਲ੍ਹੇ ਦੇ ਵਿੱਚ ਅੰਮ੍ਰਿਤਸਰ ਸ਼ਹਿਰ 'ਚ ਇੱਕ ਵੱਖਰੀ ਛਾਪ ਛੱਡੀ। ਜਿਹੜੇ ਲੋਕ ਨੂੰ ਇਨਸਾਫ ਨਹੀਂ ਮਿਲਦਾ ਸੀ, ਉਹਨਾਂ ਦੀ ਸਭ ਤੋਂ ਪਹਿਲੀ ਪ੍ਰਾਇਓਰਟੀ ਹੁੰਦੀ ਸੀ ਵੀ ਕੁੰਵਰ ਸਾਹਿਬ ਨੂੰ ਅਪਰੋਚ ਕੀਤਾ ਜਾਵੇ, ਮੈਨੂੰ ਇਨਸਾਫ ਮਿਲ ਜਾਏਗਾ। ਹੁਣ ਭਾਟੀਆ ਸਾਹਿਬ ਨੂੰ ਵਡਭਾਗੇ ਨੇ। ਮੈਂ ਫੇਰ ਕੱਲ੍ਹ ਕਹਿ ਰਿਹਾ, ਗੁਰੂ ਸਾਹਿਬ ਦੀ ਵਸਾਈ ਨਗਰੀ 'ਚ ਮੌਕਾ ਮਿਲਿਆ ਸੇਵਾ ਨਿਭਾਉਣ ਦਾ, ਕਿਉਂਕਿ ਜਿਹੜਾ ਅੰਮ੍ਰਿਤਸਰ ਸ਼ਹਿਰ ਹੈ, ਦੇਸ਼ ਵਿਦੇਸ਼ 'ਚੋਂ ਯਾਤਰੂ ਇੱਥੇ ਮੱਥਾ ਟੇਕਣ ਲਈ ਆਉਂਦੇ ਨੇ ਤੇ ਸ਼ਹਿਰ ਦੇ ਵਿੱਚ ਚੁਣੌਤੀਆਂ ਬਹੁਤ ਨੇ, ਕਿਉਂਕਿ ਮੋਤੀ ਭਾਟੀਆ ਸਾਹਿਬ ਦੀ ਬੜੀ ਵੱਡੀ ਜ਼ਿੰਮੇਵਾਰੀ ਆ ਬਣੀ ਆ। 85 ਕੌਂਸਲਰਾਂ ਇਲੈਕਸ਼ਨ ਜਿਹੜੇ ਹੋਏ, 85 ਕੌਂਸਲਰਾਂ ਦਾ ਜਿਹੜਾ ਰੱਖ ਰਖਾਅ ਲਈ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੈ।
ਨਹੀਂ ਸੀਗੀ। ਜਿਹੜਾ ਬੰਦਾ ਉਸ ਵੇਲੇ ਮਜੀਠੀਏ ਦਾ ਐਡਾ ਤਾਕਤ ਸੀ, ਉਸ ਵੇਲੇ ਐਸਾ ਉਹਦਾ ਡਰ ਸੀਗਾ, ਕੋਈ ਜ਼ਮਾਨਤ ਦੇਣ ਨੂੰ ਤਿਆਰ ਨਹੀਂ ਸੀ। ਤੇ ਇਸ ਪਰਿਵਾਰ ਨੇ ਉਸ ਵੇਲੇ ਹੱਥ ਖੜਾ ਕਰਕੇ, ਭਾਟੀਆ ਪਰਿਵਾਰ ਨੇ, ਅਮਰੀਕ ਸਿੰਘ ਭਾਟੀਆ ਜੀ ਨੇ ਉਸ ਵੇਲੇ ਉਸ ਜ਼ਮਾਨਤ ਨੂੰ ਤਸਦੀਕ ਕੀਤਾ ਸੀ। ਸਭ ਤੋਂ ਅੱਗੇ ਉਸ ਵੇਲੇ ਆਏ ਸੀ ਜਦੋਂ ਉਹਨਾਂ ਦਾ ਮਜੀਠੀਏ ਦਾ ਬਹੁਤ ਵੱਡਾ ਖੌਫ ਇਸ ਪੰਜਾਬ ਦੇ ਵਿੱਚ ਜਾਣਿਆ ਜਾਂਦਾ। ਅੱਜ Mayor ਬਣੇ ਨੇ ਸਾਡੇ ਭਰਾ, ਅੱਜ ਕੁੰਵਰ ਜੀ ਸਾਡੇ ਕੋਲ ਆਏ ਨੇ। ਸਾਡੇ ਇਸ ਸਮਾਰਟ ਮਾਰਕੀਟ ਦੇ ਜਿਹੜੇ ਮਾਲਕ ਨੇ, ਲਾਲੀ ਝਟੋਕ ਜੀ ਸਾਡੇ ਬੈਠੇ ਨੇ। ਇਹ ਅੱਜ ਬੜਾ ਖੁਸ਼ੀ ਵਾਲਾ ਦਿਨ ਹੈ ਤੇ ਜਿੱਦਣ ਇਹ ਮੇਅਰ ਬਣੇ ਉਦੋਂ ਹੀ ਸਾਡੇ ਗੁਰਿੰਦਰ ਭਾਈ ਨੇ ਆਖਿਆ ਵੀ ਅਸੀਂ ਮੇਅਰ ਸਾਹਿਬ ਨੂੰ ਆਪਾਂ ਇੱਥੇ ਸੱਦ ਕੇ ਸਨਮਾਨਿਤ ਕਰਨਾ ਹੈ। ਅਸੀਂ ਆਸ ਕਰਦੇ ਹਾਂ, ਬਹੁਤ ਲੰਮੇ ਸਮੇਂ ਤੋਂ ਜਿਹੜੀਆਂ ਕਾਰਪੋਰੇਸ਼ਨ ਦੀਆਂ ਲੋਕਾਂ ਦੀਆਂ ਮੁਸ਼ਕਲਾਂ ਸੀਗੀਆਂ, ਲੋਕਾਂ ਦੀ ਗੱਲ, ਲੋਕ ਕਾਰਪੋਰੇਸ਼ਨ 'ਚ ਜਾਂਦੇ ਸੀਗੇ ਪਰ ਉੱਥੇ ਇਨਸਾਫ ਬਹੁਤ ਘੱਟ ਮਿਲਦਾ ਸੀਗਾ, ਤੇ ਅੱਜ ਤੁਸੀਂ ਉੱਥੇ ਵਿਰਾਜਮਾਨ ਹੋ ਤੇ ਅਸੀਂ ਆਸ ਕਰਦੇ ਹਾਂ ਕਿ ਸਾਰੇ ਹੀ ਅੰਮ੍ਰਿਤਸਰ ਸ਼ਹਿਰ ਨੂੰ, ਖਾਸ ਕਰਕੇ ਕੂੜੇ ਦੀਆਂ ਸਮੱਸਿਆ, ਖਾਸ ਕਰਕੇ ਪਾਣੀ ਦੀਆਂ ਸਮੱਸਿਆ, ਸੀਵਰੇਜ ਦੀ ਸਮੱਸਿਆ, ਸਟਰੀਟ ਲਾਈਟ ਦੀ ਸਮੱਸਿਆ, ਇਹੋ ਜਿਹੀਆਂ ਜਿਹੜੀਆਂ ਸਮੱਸਿਆ, ਤੁਸੀਂ ਪਹਿਲੋਂ ਵੀ ਕੌਂਸਲਰ ਰਹਿ ਚੁੱਕੇ ਜੇ, ਭਲੀ ਭਾਂਤੀ ਜਾਣਦੇ ਜੇ ਵੀ ਕਿੱਥੇ ਕਿੱਥੇ ਕੀ ਸਮੱਸਿਆ ਹੈ। ਤੇ ਸਾਡੀ ਪਾਰਟੀ ਤੇ ਇਸ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਸਾਡੀ ਪਾਰਟੀ ਵੱਲੋਂ ਪਹਿਲੇ ਮੇਅਰ ਬਣਨ ਦੇ ਵਿੱਚ ਤੁਹਾਨੂੰ ਲੱਖ ਲੱਖ ਜਿਹੜੀਆਂ ਵਧਾਈ ਹੋਵੇ, ਮੁਬਾਰਕਾਂ ਹੋਣ। ਮਹਾਰਾਜ ਰਾਮਦਾਸ ਮਹਾਰਾਜ ਇਸ ਤਰ੍ਹਾਂ ਹੀ ਤੁਹਾਡੇ ਤੇ ਕਿਰਪਾ ਕਰਦੇ ਰਹਿਣ, ਇਸ ਤਰ੍ਹਾਂ ਹੀ ਚੜ੍ਹਦੀ ਕਲਾ ਰਵੇ, ਇਸ ਤਰ੍ਹਾਂ ਹੀ ਜਿਹੜੇ ਉਹ ਖੁਸ਼ੀਆਂ ਖੇੜੇ ਅਸੀਂ ਇਸ ਤਰ੍ਹਾਂ ਹੀ ਮਾਰਕੀਟ 'ਚ ਮਨਾਉਂਦੇ ਰਹੀਏ। ਵਾਹਿਗੁਰੂ।
ਕੋਈ ਨਵੀਂ ਚੀਜ਼ ਕੋਈ ਲਿਆ ਕੇ ਦਿੰਦਾ ਹੈ, ਜਿਵੇਂ ਸਟੂਡੈਂਟਸ, ਮੈਂ ਐਜੂਕੇਸ਼ਨ ਇੰਸਟੀਚਿਊਟ ਦੀ ਤਾਂ ਗੱਲ ਕਰ ਰਿਹਾ, ਜਿਵੇਂ ਸਾਡੇ ਸਿਵਲ ਇੰਜੀਨੀਅਰ ਦੇ ਸਟੂਡੈਂਟਸ ਨੇ, ਅਸੀਂ ਉਹਨਾਂ ਨੂੰ ਟਾਸਕ ਦਈਏ ਕਿ ਸਾਡੇ ਸ਼ਹਿਰ ਦੇ ਵਿੱਚ ਬਿਊਟੀਫਿਕੇਸ਼ਨ ਦਾ, ਸੀਵਰੇਜ ਦੀ ਸਮੱਸਿਆ ਦਾ, ਦੂਜਾ ਤੀਜਾ ਕੀ ਨਿਦਾਨ ਹੋ ਸਕਦਾ। ਉਹ ਸਾਨੂੰ ਪੰਜ ਬੰਦੇ ਬੱਚੇ ਜਿਹੜੇ ਗਰੁੱਪ ਬਣਾ ਕੇ ਕੋਈ ਪੰਜ ਚੀਜ਼ਾਂ, 10 ਚੀਜ਼ਾਂ ਇੱਥੋਂ ਤੱਕ ਕਿ ਥੀਸਿਸ ਹੀ ਬਣਾ ਦੇਣ, ਮੇਰੇ ਸ਼ਹਿਰ ਦੀ ਬਿਊਟੀਫਿਕੇਸ਼ਨ ਦਾ ਥੀਸਿਸ ਲਿਖਣ, ਜਿਹਦਾ ਬੈਸਟ ਥੀਸਿਸ ਹੋਇਆ ਅਸੀਂ ਕਾਰਪੋਰੇਸ਼ਨ ਵਾਲਾ ਵੀ ਉਹਨੂੰ ਪ੍ਰਾਈਜ਼ ਕਰਨ ਦਿਆਂਗੇ, ਕਿਉਂਕਿ ਉਹਦਾ ਵੀ ਹੌਸਲਾ ਬੁਲੰਦ ਹੋਏਗਾ, ਸਾਨੂੰ ਸਾਡਾ ਟਾਸਕ ਦੇ ਵਿੱਚ ਮਦਦ ਮਿਲੇਗੀ ਕਿ ਸਿਟੀ ਦੇ ਵਿੱਚ ਆਹ ਪ੍ਰੋਬਲਮਸ ਨੇ, ਇਹਨੂੰ ਇਸ ਤਰੀਕੇ ਨਾਲ ਸੋਲਵ ਹੋ ਸਕਦੀਆਂ, ਆਹ ਬਿਊਟੀਫਿਕੇਸ਼ਨ ਹੋ ਸਕਦੀ ਹੈ, ਇਸ ਤਰ੍ਹਾਂ ਇਸ ਤਰ੍ਹਾਂ ਹੀ ਕਰ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਨਵੀਂ ਟੈਕਨੋਲੋਜੀ ਦਾ ਯੁੱਗ ਹੈ। ਉਹ ਚੀਜ਼ਾਂ ਸਾਨੂੰ ਮਿਲਣੀਆਂ ਸ਼ੁਰੂ ਹੋ ਜਾਣ, ਸਾਨੂੰ ਕੋਈ ਪ੍ਰੋਬਲਮ ਨਹੀਂ ਗੀ। ਔਰ ਜਿਹੜੀ ਅਗਲੀਆਂ ਗੱਲਾਂ ਕੀਤੀਆਂ, ਸਾਡੇ ਕੋਲ ਇਹ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਹਰਿਮੰਦਰ ਸਾਹਿਬ ਹੈ, ਦੁਰਗਿਆਣਾ ਟੈਂਪਲ ਹੈ, ਬਾਬਾ ਵਾਲਮੀਕੀ ਜੀ ਦਾ ਸਥਾਨ ਹੈ। ਲੱਖਾਂ ਲੋਕ ਇੱਥੇ ਨਤਮਸਤਕ ਹੋਣ ਲਈ ਆਉਂਦੇ ਨੇ। ਧੰਨਵਾਦ ਕੁੰਵਰ ਸਾਹਿਬ ਦਾ, ਆਮ ਆਦਮੀ ਪਾਰਟੀ ਦਾ, ਸਾਰੀ ਲੀਡਰਸ਼ਿਪ ਦਾ ਔਰ ਤੁਹਾਡੇ ਸਾਥੀਆਂ ਦਾ। ਸਾਡੇ ਨਾਲ ਮੰਚ ਤੇ ਬੈਠੇ ਸਾਡੇ ਮਾਣਯੋਗ ਸਾਬਕਾ ਆਈਜੀ, ਐਮਐਲਏ, ਮੌਜੂਦਾ ਐਮਐਲਏ ਸਾਹਿਬਾਨ ਕੁੰਵਰ ਪ੍ਰਤਾਪ ਸਿੰਘ ਜੀ, ਨਾਲ ਬੈਠੇ ਸਾਡੇ ਸਾਰੇ ਸਾਥੀ ਔਰ ਸਾਹਮਣੇ ਬੈਠੇ ਸਾਰੇ ਸਾਥੀ, ਸਭ ਤੋਂ ਪਹਿਲਾਂ ਤੇ ਧੰਨਵਾਦ ਹੈ। ਇੱਕ ਗੱਲ ਕਰ ਰਹੇ ਸੀਗੇ ਕਿ ਪੰਜਾਬ ਸੋਖੀ ਸਾਹਿਬ ਕਿ ਪੰਜਾਬ ਸਰਕਾਰ ਬਣਾਉਣ ਦੇ ਵਿੱਚ ਕੁੰਵਰ ਸਾਹਿਬ ਦਾ ਬੜਾ ਸਹਿਯੋਗ, ਬੜਾ ਹੱਥ ਹੈ ਔਰ ਅੰਮ੍ਰਿਤਸਰ ਦੀ ਸਰਕਾਰ ਆਮ ਆਦਮੀ ਪਾਰਟੀ ਬਣਾਉਣ 'ਚ ਵੀ ਬਹੁਤ ਵੱਡਾ ਹੱਥ ਹੈ।
ਸਭ ਤੋਂ ਪਹਿਲਾਂ ਪ੍ਰਿੰਸੀਪਲ ਸਾਹਿਬ ਨੇ ਜਿਹੜੀਆਂ ਗੱਲਾਂ ਕੀਤੀਆਂ ਕਿ ਬੇਸਿਕ ਜਿਹੜੀਆਂ ਸਾਡਾ ਮਿੱਟੀ ਕੂੜਾ ਜਿਹੜਾ ਚੁੱਕਿਆ ਜਾਏ, ਯਾਨੀ ਕਿ ਲਿਫਟਿੰਗ ਪ੍ਰੋਪਰ ਹੋ ਜਾਏ, ਪੀਣ ਵਾਲੇ ਪਾਣੀ ਦੀ ਸਮੱਸਿਆ ਠੀਕ ਹੋ ਜਾਏ, ਸੈਨੀਟੇਸ਼ਨ ਠੀਕ ਹੋ ਜਾਏ ਔਰ ਸੀਵਰੇਜ ਠੀਕ ਹੋ ਜਾਏ, ਮੈਂ ਸਮਝਦਾ 80% ਲੋਕਾਂ ਦੀ ਜਿਹੜੀ ਸ਼ਿਕਨ ਦੂਰ ਹੋ ਜਾਂਦੀ ਹੈ। ਔਰ ਯਕੀਨ ਕਰਨਾ, ਜਿਸ ਦਿਨ ਦੀ ਮੈਂ 4 ਦਿਨ 5 ਦਿਨ ਹੋ ਗਏ ਨੇ, 4 ਦਿਨ ਤੋਂ ਇਸ ਚੇਅਰ ਤੇ ਬੈਠਾ, ਇਹ ਚੇਅਰ ਠੀਕ ਹੈ ਕਿ ਇਹਦਾ ਚੇਅਰ ਦਾ ਨਾਂ ਹੈ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦਾ Mayor, ਪਰ ਮੈਂ ਆਪਣੇ ਆਪ ਨੂੰ ਇਸ ਦਰ ਦਾ, ਗੁਰੂ ਰਾਮਦਾਸ ਦੇ ਦਰ ਦਾ, ਇਸ ਗੁਰੂ ਨਗਰੀ ਦਾ, ਇਹ ਪੀਰਾਂ ਫਕੀਰਾਂ ਦੀ ਧਰਤੀ ਦਾ ਕੂਕਰ ਸਮਝ ਕੇ, ਸੇਵਾਦਾਰ ਸਮਝ ਕੇ ਇਹ ਸੇਵਾ ਦਾ ਜਿਹੜਾ ਟਾਸਕ ਹੈ ਕਬੂਲ ਕੀਤਾ ਦਾ, ਲਿਆ ਦਾ,
ਬੋਲੇ ਸੋ ਨਿਹਾਲ।
ਕਿਉਂਕਿ ਇਹ ਦਰ ਦੀ ਸੇਵਾ ਜਿਹੜੀ ਹੈ ਨਾ ਬੜੇ ਭਾਗਾਂ ਨਾਲ ਮਿਲਦੀ ਹੈ ਔਰ ਬੰਦਾ ਦੋ ਤਰ੍ਹਾਂ ਦੇ ਨਾਲ ਯਾਦ ਰੱਖਦਾ ਹੈ, ਬੜਾ ਕੁਝ ਕੀਤਾ ਹੈ ਤੇ ਇਹਨੂੰ ਯਾਦ ਹੈ। ਸੋ ਅਸੀਂ ਇਸ ਸ਼ਹਿਰ ਦੀਆਂ ਜਿਹੜੀਆਂ ਮੁੱਢਲੀਆਂ ਸਮੱਸਿਆਵਾਂ ਨੇ ਉਹਨਾਂ ਦੇ ਉੱਤੇ ਪਹਿਲੇ ਦਿਨ ਤੋਂ ਹੀ ਵਰਕ ਕਰ ਰਹੇ ਹਾਂ। ਕਈ ਟੈਕਨੀਕਲ ਪ੍ਰੋਬਲਮਸ ਹੈਗੀਆਂ ਨੇ, ਜਿਵੇਂ ਕੂੜੇ ਦੀ ਲਿਫਟਿੰਗ ਦੀ ਇੱਕ ਬੜੀ ਵੱਡੀ ਵੱਡਾ ਤਾਮਝਾਮ ਹੈ, ਉਹ ਹੈ ਟੈਂਕ। ਕੋਈ ਨਾ ਕੋਈ ਐਸੀ ਕੰਪਨੀ ਦੇ ਨਾਲ ਗੱਲ ਕਰ ਲਓ ਕਿ ਜਿਹੜੀ ਛੋਟੇ ਟੈਂਕ ਵਾਲੀਆਂ, ਜਿਵੇਂ ਛੋਟੀਆਂ ਬਕਟ ਮਸ਼ੀਨਾਂ ਨੇ, ਆਟੋ ਟਾਈਪ ਨੇ, ਉਹਦੀਆਂ ਕੋਈ ਮਿਲ ਜਾਣ ਸਾਨੂੰ, ਕੋਈ 10 ਵੀ ਲੈ ਕੇ ਜਿਹੜੀ ਆਪਣੇ ਸਾਰੇ ਇਲਾਕੇ ਦੀ ਸਮੱਸਿਆ ਨੂੰ ਦੂਰ ਕਰ ਸਕੀਏ। ਅਸੀਂ ਮਸ਼ੀਨਾਂ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਮੀਡੀਏਟ, ਮੈਂ ਐਸਸੀ ਸਾਹਿਬ ਨੂੰ ਵੀ ਕਹਿ ਦਿੱਤਾ ਹੈ, ਆਦੇਸ਼ ਦੇ ਦਿੱਤੇ ਨੇ, ਇਮੀਡੀਏਟਲੀ ਕੋਈ ਵੀ ਕੰਪਨੀ ਹੈ ਉਹਦੇ ਨੂੰ ਕਰੋ, ਕਿਉਂਕਿ ਇਹਦੀ ਟੈਕਨੀਕਲੀ ਮੈਕੈਨਿਜ਼ਮ ਜਿਹੜਾ ਉਹਦਾ ਗੈਟਿੰਗ ਮਸ਼ੀਨ ਦਾ ਉਹ ਹੈ 5 ਹਾਰਸ ਪਾਵਰ ਲੱਗ ਰਿਹਾ। ਜਿਹੜੀ ਸੀਵਰੇਜ ਦੀ ਸਮੱਸਿਆ ਉਹਦੀ ਪ੍ਰੋਬਲਮ ਸਭ ਤੋਂ ਵੱਡੀ, ਅੱਗੇ ਜਿਹੜੀ ਮੈਨੂਅਲ ਡੀਸਿਲਟਿੰਗ ਹੁੰਦੀ ਸੀਗੀ, ਮੈਨੂਅਲ ਡੀਸਿਲਟਿੰਗ ਹਾਈ ਕੋਰਟ ਦੇ ਆਦੇਸ਼ਾਂ ਦੇ ਮੁਤਾਬਕ ਜਿਹੜੇ ਉਹ ਸਾਡੇ ਭਰਾ ਇੰਪਲਾਈਜ਼ ਵਿੱਚ ਵੜ ਕੇ ਸਫਾਈ ਕਰਦੇ ਸੀਗੇ, ਉਹ ਬੰਦ ਹੋ ਚੁੱਕੀ ਹੈ ਔਰ ਸਾਡੇ ਕੋਲ ਉਹਦੇ ਲਈ ਜਿਹੜਾ ਸਬਸਟੀਟਿਊਟ ਹੈ ਉਹ ਬਕਟ ਮਸ਼ੀਨਾਂ ਨੇ। ਲੇਕਿਨ ਬਕਟ ਮਸ਼ੀਨਾਂ ਨੇ ਜਾਂ ਜੈਟਿੰਗ ਮਸ਼ੀਨਾਂ ਨੇ, ਜਿਹੜੀਆਂ ਜੈਟਿੰਗ ਮਸ਼ੀਨਾਂ ਨੇ ਉਹ ਛੋਟੀਆਂ ਗਲੀਆਂ 'ਚ ਜਾਂਦੀਆਂ ਨਹੀਂ, ਜਿਹੜੀਆਂ ਬਕਟ ਮਸ਼ੀਨਾਂ ਨੇ ਉਹ ਸਿੱਧਾ ਜਾ ਕੇ ਉਹ ਗਾਰ ਜਿਹੜੀ ਗਾਰਬੇਜ ਜਿਹੜੀ ਹੈ ਕੱਢਦੀਆਂ ਨੇ, ਉਹ ਸਾਈਡ ਤੋਂ ਜਿਹੜੀ ਗਾਰਬੇਜ ਸੋਲਵ ਕਰ ਲਵਾਂਗੇ, 2, 4, 6 ਦਿਨਾਂ 'ਚ ਸੋਲਵ ਕਰ ਲਵਾਂਗੇ। ਕੋਸ਼ਿਸ਼ ਹੈ। ਪੀਣ ਵਾਲੇ ਪਾਣੀ ਦੀ ਹੈ, ਉਹ ਵੀ ਜਿਹੜਾ ਤੇ ਜੋ ਤੁਸੀਂ ਕਰ ਰਹੇ, ਐਗਰੀਮੈਂਟ ਕਰੋ। AMC ਜਿਹੜੀ ਅਸੀਂ ਕਰਦੇ ਆ, AMC ਇਹ ਕਰਦੇ ਆ ਨਾ ਘਰਾਂ ਦੀ, ਫਰਿੱਜਾਂ ਦੀ, ਇਲੈਕਟ੍ਰੋਨਿਕ ਦੀ, ਕਿ ਕਾਰ ਲਈਏ, ਕਾਰ ਦੀ AMC ਵੀ 5 ਸਾਲ। ਪੁਲ ਤੋਂ ਵੀ ਅਸੀਂ ਕੋਸ਼ਿਸ਼ ਕਰਾਂਗੇ, ਉਹਨਾਂ ਨੇ ਆਦੇਸ਼ ਦਿੱਤੇ ਨੇ ਕਿ ਭੰਡਾਰੀ ਪੁਲ ਤੋਂ ਸਿੱਧਾ ਐਲੀਵੇਟਰ ਰੋਡ ਜਿਹੜਾ ਜਾ ਕੇ ਤੁਸੀਂ ਉਹ ਜਿਹੜਾ ਕੀ ਨਾਂ ਹੈ, ਕੋਰਟ ਰੋਡ ਵਾਲਾ ਪੁਲ ਹੈ, ਉੱਥੇ ਉਹਦੇ ਕੋਲ ਕਰੋ, ਉਹਦੇ ਨਾਲ ਜੋੜੋ। ਟ੍ਰੈਫਿਕ ਦਾ ਸਮੱਸਿਆ ਵੇਖੋ, ਟ੍ਰੈਫਿਕ ਜਿਹੜੀ ਕਿ ਐਕਚੁਅਲੀ ਕੀ ਹੈ ਕਿ ਸੜਕਾਂ ਸਾਡੇ ਕੋਲ ਹੋਣਾ, ਇਨਫਰਾਸਟ੍ਰਕਚਰ ਹੋਣਾ ਹੈ, ਲੇਕਿਨ ਟ੍ਰੈਫਿਕ ਵਹੀਕਲ ਜਿਹੜੇ ਬਹੁਤ ਜ਼ਿਆਦਾ ਵੱਧ ਗਏ ਤੇ ਜੇ ਵਹੀਕਲ ਵੱਧ ਗਏ ਤੇ ਅਗਲਾ ਨੈਕਸਟ ਜਿਹੜਾ ਉਹਨਾਂ ਨੂੰ ਸੜਕਾਂ ਤੇ ਮੁਹੱਈਆ ਕਰਨਾ ਸਾਡੀ ਜ਼ਿੰਮੇਵਾਰੀ ਹੈ ਨਾ। ਤੇ ਸੋ ਇਹ ਚੀਜ਼ਾਂ ਦੀ ਕੋਸ਼ਿਸ਼ ਜਾਰੀ ਹੈ, ਕਰ ਰਹੇ ਆ। ਇਹਦੇ ਰਿਜ਼ਲਟ ਜਿਹੜੇ ਨੇ 5, 7, 10, 15 ਦਿਨਾਂ 'ਚ ਮਿਲਣੇ ਸ਼ੁਰੂ ਹੋਣਗੇ। ਅਸੀਂ ਤੇ ਆਦੇਸ਼ ਦੇ ਦਿੱਤੇ ਜੋ ਸਾਡੇ ਕੋਲ ਵਿਜ਼ਨ 'ਚ ਆਇਆ, ਔਰ ਮੈਂ ਤੁਹਾਡੇ ਕੋਲ ਵੀ ਆਸ ਕਰਦਾ, ਸਾਡੇ ਸ਼ਹਿਰ ਵਾਸੀਆਂ ਕੋਲੋਂ, ਤੁਹਾਡੇ ਵਿਜ਼ਨ ਦੇ ਵਿੱਚ ਵੀ ਕੋਈ ਚੀਜ਼ ਆਉਂਦੀ ਹੈ ਸਾਡੇ ਸ਼ਹਿਰ ਲਈ, ਬੇਸ਼ੱਕ ਸਾਡੇ ਨਾਲ ਡਿਸਕਸ ਕਰ ਸਕਦੇ ਹੋ। ਉਹ ਕੋਈ ਨਾ ਕੋਈ, ਜਿਵੇਂ ਪ੍ਰਿੰਸੀਪਲ ਸਾਹਿਬ ਨੇ ਕਿ NGOs ਨੇ, ਕੋਈ NGO ਇਸ ਤਰ੍ਹਾਂ ਦੀਆਂ ਵੀ ਹੋ ਸਕਦੀਆਂ, ਕੋਈ ਸਿਵਲ ਇੰਜੀਨੀਅਰ ਨੇ, ਕੋਈ ਆਪਣੇ ਆਪ ਨੂੰ ਕੋਈ ਇਹ ਹੈ ਕਿ ਕੋਈ ਰਿਟਾਇਰਡ ਬੰਦੇ ਨੇ, ਉਹਨਾਂ ਦੇ ਵਿਜ਼ਨ 'ਚ ਗੱਲਾਂ ਨੇ, ਬੇਸ਼ੱਕ ਸਾਡੇ ਸ਼ਹਿਰ ਲਈ ਪਹੁੰਚਾਉਣ ਸਾਡੇ ਤੱਕ। ਅਸੀਂ ਕੋਸ਼ਿਸ਼ ਕਰਾਂਗੇ, ਸਾਡੇ ਜੋ ਮਾਈਂਡ 'ਚ ਨੇ ਉਸ ਤੋਂ ਚੰਗੀਆਂ ਗੱਲਾਂ ਨੇ, ਅਸੀਂ ਉਹਨੂੰ ਐਕਸੈਪਟ ਕਰਾਂਗੇ। ਵੀ ਸ਼ਹਿਰ ਦੇ ਉੱਤੇ ਇਹ ਚੀਜ਼ਾਂ ਦੇ ਉੱਤੇ ਵਰਕ ਹੋਏਗਾ ਤੇ ਸ਼ਹਿਰ ਦੀ ਨੁਹਾਰ ਬਦਲ ਜਾਏਗੀ। ਮੇਨ ਪ੍ਰੋਬਲਮ ਇਹ ਹੀ ਨੇ ਸ਼ਹਿਰ ਦੀਆਂ, ਗੰਦਗੀ ਹੈ। ਇਹ ਅੱਜ ਅਸੀਂ ਇਕੱਠੇ ਹੋਏ ਹਾਂ ਇਸ ਕੁਈਨਜ਼ ਰੋਡ ਮਾਰਕੀਟ ਦੇ ਵਿੱਚ। ਸਾਡੇ ਮਾਣਯੋਗ ਸਾਬਕਾ IG MLA Kunwar Vijay Pratap Singh ji ਵੀ ਬੈਠੇ ਆ ਔਰ ਸਾਰੀ ਐਸੋਸੀਏਸ਼ਨ ਇਸ ਮਾਰਕੀਟ ਦੀ ਜਿਹੜੀ ਇੱਥੇ ਸਾਡੇ ਨਾਲ ਬੈਠੀ ਹੈ। ਪਹਿਲਾਂ ਤਾਂ ਮੈਂ ਇਹਨਾਂ ਦਾ ਸਾਰਿਆਂ ਦਾ, ਕੁੰਵਰ ਸਾਹਿਬ ਦਾ, ਆਪਣੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਕਿ ਅੰਮ੍ਰਿਤਸਰ ਸ਼ਹਿਰ ਦੀ ਸੇਵਾ ਮੇਰੇ ਜ਼ਿੰਮੇ ਲਾਈ ਹੈ। ਸੋ ਇਹਨਾਂ ਦੇ ਲੋਕਾਂ ਦੇ ਜਿੱਥੇ ਖੁਸ਼ੀ ਵੀ ਹੈ, ਚਾਅ ਵੀ ਹੈ ਕਿ ਕਿਉਂਕਿ ਮੈਂ ਇਸ ਸ਼ਹਿਰ ਨਾਲ ਬਚਪਨ ਤੋਂ ਜੁੜਿਆ ਵਾਂ, ਜ਼ਮੀਨੀ ਪੱਧਰ ਦੇ ਨਾਲ, ਇਹਨਾਂ ਨੂੰ ਚਾਅ ਖੁਸ਼ੀ ਵੀ, ਉੱਥੇ ਇਹਨਾਂ ਨੂੰ ਉਮੀਦਾਂ ਵੀ ਬਹੁਤ ਨੇ। ਸੋ ਇਹਨਾਂ ਨੇ ਜੋ ਮੇਰੇ ਨਾਲ ਉਮੀਦਾਂ ਪ੍ਰਗਟਾਈਆਂ ਨੇ, ਮੈਂ ਉਹਨਾਂ ਦਾ ਅੱਜ ਜਵਾਬ ਦਿੱਤਾ ਹੈ ਔਰ ਪ੍ਰੈਕਟੀਕਲੀ ਜਿਹੜਾ ਹੈ ਉਹ ਕੁਝ ਦਿਨਾਂ 'ਚ ਜਿਹੜੇ ਛੋਟੇ ਮੁੱਢਲੇ ਕੰਮ ਨੇ, ਕੁਝ ਦਿਨਾਂ 'ਚ ਨਜ਼ਰ ਆਣੇ ਸ਼ੁਰੂ ਹੋ ਜਾਣਗੇ, ਪਰ ਉਹ ਕੰਟੀਨਿਊ ਚੱਲਣਗੇ। ਇਹ ਨਹੀਂ ਕਿ ਮੈਂ ਅੱਜ ਮੇਅਰ ਬਣਿਆ ਤੇ ਮੈਂ ਮਹੀਨਾ ਕੰਮ ਕਰ ਲਵਾਂ, 2 ਮਹੀਨੇ ਕੰਮ ਕਰ ਲਵਾਂ ਤੇ ਬਸ ਫਿਰ ਖਤਮ ਹੈ ਜੀ। ਮੈਨੂੰ ਲੇਟ ਆ ਅਸੀਂ ਕਾਰਪੋਰੇਸ਼ਨ ਦੇ ਵਿੱਚ, ਜਿੰਨਾ ਵੀ ਮੇਰਾ ਟਾਈਮ ਟੈਨਿਓਰ ਹੋਏਗਾ, ਮੈਂ ਇੱਕ ਇੱਕ ਦਿਨ ਇੱਕ ਇੱਕ ਪਲ ਜਿਹੜਾ ਹੈ, ਇਹ ਸ਼ਹਿਰ ਦੀ ਸੇਵਾ ਦੇ ਜ਼ਿੰਮੇ ਲਾਵਾਂਗਾ। ਇਹ ਨਹੀਂ ਕਿ ਇੱਕ ਮਹੀਨਾ 15 ਦਿਨ ਲੋਕਾਂ ਜਾ ਕੇ ਗੱਲਾਂ ਬਾਤਾਂ ਕਰਕੇ ਕੋਈ ਵਹਾ ਕੇ ਤੇ ਖਤਮ ਕਰਾਂਗਾ। ਮੈਂ ਆਪਣੇ ਅੰਮ੍ਰਿਤਸਰ ਸ਼ਹਿਰ ਦਾ, ਇਸ ਗੁਰੂ ਨਗਰੀ ਦਾ ਕੂਕਰ ਹਾਂ ਔਰ ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਔਰ ਆਪਣੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਵਾਂਗਾ, ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ।
ਇਸੇ ਤਰ੍ਹਾਂ ਬੜੇ ਸਾਰੇ ਲੋਕ ਮੁਸ਼ਕਲ ਆ ਰਹੇ ਨੇ, ਲੋਕਾਂ ਨਾਲ ਮੀਟਿੰਗਾਂ ਕੀਤੀਆਂ ਜਾਣਗੀਆਂ।
ਮੈਂ ਕਾਰਪੋਰੇਸ਼ਨ ਦੇ ਵਿੱਚ ਵੀ ਹਾਜ਼ਰ ਰਵਾਂਗਾ ਲੋਕਾਂ ਦੀਆਂ ਮੁਸ਼ਕਲਾਤਾਂ ਸੁਣਨ ਲਈ ਔਰ ਜਿੱਥੇ ਵੀ ਮੀਟਿੰਗਾਂ ਕਰਕੇ ਬੁਲਾਣਗੇ, ਮੈਂ ਉੱਥੇ ਵੀ ਹਾਜ਼ਰ ਹੋਵਾਂਗਾ ਜੀ। ਧੰਨਵਾਦ ਜੀ।
ਸਾਡੇ ਅੰਮ੍ਰਿਤਸਰ ਦੇ Mayor, ਆਮ ਆਦਮੀ ਪਾਰਟੀ ਦੇ ਚੁਣੇ ਹੋਏ Mayor, ਸਾਡੀ ਜਿਹੜੀ ਆ Malviya Road Kapoor arcade association ਨੇ ਅੱਜ ਇਹਨਾਂ ਨੂੰ ਸਨਮਾਨਿਤ ਕੀਤਾ ਹੈ ਤੇ ਗੁਰੂ ਰਾਮਦਾਸ ਮਹਾਰਾਜ ਜੀ ਕੋਲ ਇਹੋ ਅਰਦਾਸ ਕਰਦੇ ਨੇ ਕਿ ਇਹ ਇਸ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ, ਅੰਮ੍ਰਿਤਸਰ ਦੀ ਸੇਵਾ ਕਰਦੇ ਰਹਿਣ ਤੇ ਲੋਕਾਂ ਦੀਆਂ ਸਮੱਸਿਆ ਹੱਲ ਕਰਦੇ ਰਹਿਣ। ਅੱਜ ਇਸੇ ਤਰ੍ਹਾਂ ਹੀ ਮਾਨਯੋਗ ਐਮਐਲਏ ਸਾਹਿਬ ਕੁੰਵਰ ਵਿਜੇ ਪ੍ਰਤਾਪ ਜੀ, ਉਹ ਵੀ ਇੱਥੇ ਆਏ ਤੇ ਸਾਰੀ ਜਿਹੜੀ ਸਾਡੀ ਐਸੋਸੀਏਸ਼ਨ ਨੇ ਜਿਹੜਾ ਵਾ ਉਹ ਇਹਨਾਂ ਨੂੰ ਜੀ ਆਇਆਂ ਆਖਿਆ। ਮੈਂ ਇਸ ਤਰ੍ਹਾਂ ਹੀ ਆਸ ਕਰਦਾ ਕਿ ਅੰਮ੍ਰਿਤਸਰ ਸ਼ਹਿਰ ਦੀ ਸੇਵਾ ਕਰਦੇ ਰਹਿਣਗੇ। ਧੰਨਵਾਦ। ਮੁਸ਼ਕਲਾਂ ਵੀ ਜਿਹੜੀਆਂ ਦੱਸੀਆਂ ਗਈਆਂ ਨੇ ਤੇ ਮਾਨਯੋਗ Mayor ਸਾਹਿਬ ਨੇ ਇਹ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੰਮ੍ਰਿਤਸਰ ਦੇ ਵਾਸੀਆਂ ਨੂੰ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ। ਜਿਵੇਂ ਮੁੱਢਲੀਆਂ ਸਮੱਸਿਆ ਦਾ ਜਿਹੜਾ ਲੋਕੀ ਪਰੇਸ਼ਾਨ ਨੇ, ਉਹਨਾਂ ਦਾ ਹੱਲ ਕੀਤਾ ਜਾਏਗਾ ਪਹਿਲ ਦੇ ਆਧਾਰ ਤੇ। ਅੱਜ ਸਾਡੇ ਸਾਬਕਾ ਕੌਂਸਲਰ ਅਮਰਜੀਤ ਸਿੰਘ ਜੀ ਭਾਟੀਆ, ਇੱਥੇ ਬਰਿੰਦਰਪਾਲ ਸਿੰਘ ਜੀ ਜਿਹੜੇ ਸਾਡੇ ਮਾਰਕੀਟ ਦੇ ਪ੍ਰਧਾਨ ਨੇ ਔਰ ਸਾਡੇ ਕਮਲ ਕੁੰਦਰਾ ਸਾਹਿਬ ਜੀ ਔਰ ਬੱਬਰ ਜੀ ਨੇ ਔਰ ਸਾਰੀ ਐਸੋਸੀਏਸ਼ਨ ਨੇ ਇਹਨਾਂ ਨੂੰ ਜੀ ਆਇਆਂ ਨੂੰ ਆਖਿਆ ਜੀ। ਧੰਨਵਾਦ।
ਬੋਲੇ ਸੋ ਨਿਹਾਲ। ਆਜੋ, ਆਜੋ।
ਨਹੀਂ ਨਹੀਂ, ਉਹਨਾਂ ਸਾਹਿਬ ਨਹੀਂ, ਨਹੀਂ, ਉਹਨਾਂ ਸਾਹਿਬ ਤੁਸੀਂ ਅੱਜ ਗੈਸਟ ਹੈ ਨਾ। ਹਾਂ।
और भी कुछ किया।
ਬੋਲੇ ਸੋ ਨਿਹਾਲ।
ਜੀ, ਲਾਲੀ ਜੀ ਨੂੰ ਵੀ ਕਹੋ।
ਕਿੱਥੇ ਨੇ?
ਲਾਲੀ ਜੀ ਕਿੱਧਰ ਗਏ?
ਹੋ ਗਏ ਆ ਲਾਲੀ ਭਾਜੀ।
ਲਾਓ।
ਆ ਜਾਓ।
ਜੀ, ਇਹਨਾਂ ਦੇ ਕਰਕੇ ਇਹ ਬੈਠੇ ਨੇ ਇੱਥੇ।
ਇਹ ਸ਼ੇਰਾਂ ਦਾ ਕੰਮ ਕਰਦੇ।